ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, The Royal Collection and Boutique Gurdaspur ਤੋਂ। ਅੱਜ ਦੇ ਸੂਟ ਵੀ ਬਹੁਤ ਸੋਹਣੇ ਹੋਣ ਵਾਲੇ ਆ। ਇਸ ਦੇ ਵਿੱਚ ਤੁਹਾਨੂੰ ਮਿਲਣਗੇ ਡਿਜੀਟਲ ਪ੍ਰਿੰਟ ਵਿੱਚ ਸੂਟ, ਕਲਰ ਬਹੁਤ ਸੋਹਣੇ ਆਉਣਗੇ, ਬ੍ਰਾਈਟ ਸ਼ੇਡਸ ਆਉਣਗੀਆਂ, ਲੁੱਕ ਬਹੁਤ ਸੋਹਣੀ ਆਉਂਦੀ ਆ ਇਹਨਾਂ ਦੀ। ਜਾਰਜਟ ਸਟੱਫ ਹੋਏਗਾ, ਪ੍ਰੀਮੀਅਮ ਜਾਰਜਟ ਫੈਬਰਿਕ ਹੋਏਗਾ। ਸਭ ਤੋਂ ਪਹਿਲੇ ਅੰਬੀਆਂ ਵਾਲੀ ਪ੍ਰਿੰਟਿੰਗ ਆਏਗੀ, ਬਹੁਤ ਸੋਹਣੀ ਲੁੱਕ ਆਉਂਦੀ ਆ। ਇਹ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਆ ਜਾਂ ਇਹਨਾਂ ਦੇ ਨਾਲ ਤੁਸੀਂ ਬਾਟਮ, ਜਿਵੇਂ ਵਾਈਟ ਕਲਰ ਦਾ ਬਾਟਮ ਤੁਸੀਂ ਨਾਲ ਮੈਚ ਕਰਵਾ ਕੇ ਤੇ ਉਸ ਦੇ ਉੱਪਰ ਵਰਕ ਵੀ ਕਰਵਾ ਸਕਦੇ ਆ, ਇੱਕਦਮ ਬੁਟੀਕ ਸਟਾਈਲ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਆ, ਠੀਕ ਹੈ। ਅਗਲਾ ਬੇਸ ਲਾਈਟ ਕਲਰ ਆਏਗਾ, ਉਸ ਦੇ ਉੱਪਰ ਆਏਗੀ ਪਰਪਲ ਬਲੂਈ ਸ਼ੇਡ ਦੇ ਵਿੱਚ ਪ੍ਰਿੰਟਿੰਗ। ਬਹੁਤ ਸੋਹਣੀ ਬੱਦਲ ਟਾਈਪ ਪ੍ਰਿੰਟਿੰਗ ਆ, ਕਲਰ ਬਹੁਤ ਸੋਹਣਾ ਆ, ਹਾਈਲਾਈਸ਼ਨ ਬਹੁਤ ਸੋਹਣੀ ਆਉਂਦੀ ਇਸ ਦੇ ਵਿੱਚ। ਡਾਰਕ ਕਲਰ ਦਾ ਬਾਟਮ ਵੀ ਲਗਾ ਸਕਦੇ ਆ ਜਾਂ ਆਲ ਓਵਰ ਤੁਸੀਂ ਇਹ ਪ੍ਰਿੰਟਡ ਸੂਟ ਲੈ ਸਕਦੇ ਆ। ਮੇਨ ਗੱਲ ਇਹ ਹੈ ਕਿ ਸਿਰਫ ਤੁਸੀਂ ਸਲਵਾਰ ਸੂਟ ਜਾਂ ਪਲਾਜ਼ੋ ਸੂਟ ਹੀ ਨਹੀਂ ਬਣਾ ਸਕਦੇ, ਇਹਨਾਂ ਦੀ ਤੁਸੀਂ ਡਰੈਸਿਸ ਵਗੈਰਾ ਵੀ ਡਿਜ਼ਾਈਨ ਕਰ ਸਕਦੇ ਆ, ਠੀਕ ਹੈ। ਲੌਂਗ ਡਰੈਸ ਬਣਾਓ, ਸ਼ਾਰਟ ਡਰੈਸਿਸ ਬਣਾਓ, ਆਪਣੇ ਬੱਚਿਆਂ ਦੇ ਵਾਸਤੇ ਲੌਂਗ ਡਰੈਸਿਸ ਬਣਾਓ। ਇਹੀ ਕੱਪੜੇ ਦੇ ਵਿੱਚ ਜਿਹੜੇ ਤੁਸੀਂ ਮਾਰਕੀਟ ਦੇ ਵਿੱਚ ਜਦੋਂ ਡਰੈਸਿਸ ਵਗੈਰਾ ਲੈਂਦੇ ਆ ਤਾਂ ਤੁਹਾਨੂੰ ਹਜ਼ਾਰਾਂ ਰੁਪਈਆਂ ਦੀਆਂ ਪੈਂਦੀਆਂ ਨੇ, ਪਰ ਇਸ ਵੀਡੀਓ ਦੇ ਵਿੱਚ ਜਿਹੜੇ ਆ ਤੁਸੀਂ ਇਹਨਾਂ ਦਾ ਲੀਸਟ ਟੂ ਲੀਸਟ ਪ੍ਰਾਈਸ ਦੇ ਨਾਲ ਜਿਹੜੇ ਇਹ ਬਾਈ ਕਰ ਸਕਦੇ ਆ। ਕਲਰ ਤੁਸੀਂ ਦੇਖਦੇ ਜਾਓ, ਬਲੂ ਕਲਰ ਹੋ ਗਿਆ, ਪਿੰਕ ਕਲਰ ਹੋ ਗਿਆ, ਡਿਜੀਟਲ ਪ੍ਰਿੰਟਿੰਗ ਆਏਗੀ, ਜਿਸ ਤਰ੍ਹਾਂ ਇਹ ਪੀਚ ਪਿੰਕ ਕਲਰ ਆ, ਉੱਪਰ ਫਲਾਵਰਿੰਗ ਵਾਲੀ ਪ੍ਰਿੰਟਿੰਗ ਆ, A one piece ਆ, ਬਹੁਤ ਸੋਹਣੇ ਕਲਰ ਆ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਅਵੇਲੇਬਲ ਹੋਣਗੀਆਂ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਇਹਦੇ ਵਿੱਚ ਪੀਚ ਕਲਰ ਆ। ਇਸ ਨੂੰ ਤੁਸੀਂ ਲੌਂਗ ਡਰੈਸ ਟਾਈਪ ਵੀ ਡਿਜ਼ਾਈਨ ਕਰ ਸਕਦੇ ਆ, ਸ਼ਾਰਟ ਡਰੈਸ ਵੀ ਬਣਾ ਸਕਦੇ ਆ, ਲੌਂਗ ਵੀ ਬਣਾ ਸਕਦੇ ਆ। ਤੇ ਨੈਕਸਟ ਤੁਸੀਂ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ, ਠੀਕ ਹੈ। ਵੇਵਸ ਟਾਈਪ ਥੋੜਾ ਪ੍ਰਿੰਟ ਆਏਗਾ, ਪਰਪਲ ਕਲਰ ਹੋ ਗਿਆ, ਥੋੜਾ ਯੈਲੋ ਮਸਟਰਡ ਕਲਰ ਹੋ ਗਿਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਪ੍ਰਿੰਟਿੰਗ ਸਾਰਿਆਂ ਦੀ ਡਿਫਰੈਂਟ ਡਿਫਰੈਂਟ ਆਏਗੀ। ਅਗਲਾ ਤੁਸੀਂ ਕਲਰ ਦੇਖਣਾ ਆ, ਸਕੁਅਰ ਟਾਈਪ ਪ੍ਰਿੰਟਿੰਗ ਆ ਡਿਫਰੈਂਟ ਕਲਰਸ ਦੀ, ਠੀਕ ਹੈ। ਇਸ ਦੇ ਵਿੱਚ ਜਿਹੜਾ ਬੇਸ ਆ ਉਹ ਥੋੜਾ ਕਰੀਮ ਯੈਲੋ ਸ਼ੇਡ ਦੇ ਵਿੱਚ ਪਏਗਾ ਤੇ ਉੱਪਰ ਪ੍ਰਿੰਟਿੰਗ ਆਏਗੀ ਬਲੂਇਸ਼ ਸ਼ੇਡ ਦੇ ਵਿੱਚ, ਥੋੜੀ ਜਿਹੀ ਵਾਈਨ ਕਲਰ ਦੇ ਵਿੱਚ, ਬਹੁਤ ਹੀ ਸੋਹਣੀ ਲੁੱਕ ਆਉਂਦੀ ਆ। ਤੇ ਇਹ ਸੂਟ ਤੁਸੀਂ ਜਿਹੜੀ ਲੈਸਿਸ ਵਗੈਰਾ ਨਾਲ ਡਿਜ਼ਾਈਨ ਵੀ ਕਰ ਸਕਦੇ ਆ। ਅਗਰ ਤੁਸੀਂ ਸਿੰਪਲ ਲੌਂਗ ਸ਼ਰਟ ਦੇ ਨਾਲ ਲੂਜ਼ ਪਲਾਜ਼ੋ ਨਾਲ ਵੀਅਰ ਕਰਦੇ ਆ ਤੇ ਬਹੁਤ ਕਮਾਲ ਦੀ ਲੱਗਦੇ ਆ। ਇਸ ਦੇ ਨਾਲ ਤੁਸੀਂ ਡਾਰਕ ਦੁਪੱਟਾ ਲਾਓ, ਠੀਕ ਹੈ, ਟਾਈ ਐਂਡ ਡਾਈ ਦੁਪੱਟਾ ਵੀ ਤੁਸੀਂ ਇਹਨਾਂ ਡਾਈ ਕਰਵਾ ਕੇ ਲਾਓ, ਬਹੁਤ ਸੋਹਣੀ ਲੁੱਕ ਆਉਂਦੀ ਆ। ਅਗਲਾ ਜਿਹੜਾ ਸੂਟ ਆ, ਕਲਰ ਦੇਖੋ ਤੁਸੀਂ, ਬਹੁਤ ਸੋਹਣਾ ਪ੍ਰਿੰਟ ਆ, ਠੀਕ ਹੈ। ਪ੍ਰਿੰਟ ਸਾਰੇ ਹੀ ਇੱਕ ਤੋਂ ਇੱਕ ਵੱਧ ਸੋਹਣੇ ਆ। ਤੁਸੀਂ ਕੋਈ ਵੀ ਸੂਟ ਕਲਰ ਜਿਹੜਾ ਹੈ ਆਰਡਰ ਪਲੇਸ ਕਰ ਸਕਦੇ ਆ। seven eight one four three five two eight two two ਸਾਡਾ ਬੁਕਿੰਗ ਨੰਬਰ ਹੈ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ ਹੈ। ਅਵੇਲੇਬਿਲਿਟੀ ਹੋਏਗੀ ਕਿਉਂਕਿ ਇੱਕਦਮ ਲੇਟੈਸਟ ਸਟਾਕ ਹੈ ਔਰ ਕਾਫੀ ਜਿਹੜੇ ਆ ਇੱਕ ਪ੍ਰਿੰਟ ਦੇ ਵਿੱਚ ਤੁਹਾਨੂੰ ਮਤਲਬ ਪੰਜ ਛੇ ਸੂਟ ਜਿਹੜੇ ਆਰਾਮ ਨਾਲ ਮਿਲ ਜਾਣਗੇ। ਅਗਲੀ ਪ੍ਰਿੰਟਿੰਗ ਦੇਖੋ, ਠੀਕ ਹੈ। ਹਰ ਇੱਕ ਪ੍ਰਿੰਟਿੰਗ ਜਿਹੜੀ ਆ ਬਹੁਤ ਮਸਤ ਆ, ਬਹੁਤ ਹੀ ਵਧੀਆ। ਲਾਈਟ ਕਲਰ ਦੇ ਉੱਪਰ ਡਾਰਕ ਕਲਰ ਦੀ ਪ੍ਰਿੰਟਿੰਗ ਔਰ ਡਾਰਕ ਦੇ ਉੱਪਰ ਲਾਈਟ ਕਲਰ ਦੀ ਪ੍ਰਿੰਟਿੰਗ ਆ, ਬਹੁਤ ਸੋਹਣੀ ਲੁੱਕ ਆਉਂਦੀ ਆ ਇਹਨਾਂ ਦੀ, ਠੀਕ ਹੈ। ਤੇ ਕਲਰ ਤੁਸੀਂ ਦੇਖਦੇ ਜਾਓ, ਪ੍ਰਿੰਟਿੰਗ ਦੇਖਦੇ ਜਾਓ, ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਕੋਈ ਵੀ ਸੂਟ ਕਲਰ ਦਾ ਆਰਡਰ ਪਲੇਸ ਕਰ ਸਕਦੇ ਆ, ਠੀਕ ਹੈ ਜੀ। ਤੇ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਆ। ਪੇਮੈਂਟ ਕਰਕੇ ਤੁਸੀਂ ਆਰਡਰ ਨੂੰ ਕਨਫਰਮ ਕਰ ਲੈਣਾ। ਜਿਵੇਂ ਵੱਡੇ ਫਲਾਵਰਸ ਦੀ ਪ੍ਰਿੰਟਿੰਗ ਆ ਗਈ, ਛੋਟੇ ਫਲਾਵਰਸ ਦੀ ਪ੍ਰਿੰਟਿੰਗ ਆ ਗਈ, ਲਾਈਨਸ ਵਾਲੀ ਆ ਗਈ, ਸਕੁਅਰ ਟਾਈਪ ਆ ਗਈ, ਬਹੁਤ ਹੀ ਸੋਹਣੀ ਸੋਹਣੀ ਲੁੱਕ ਦੀ ਸਾਰੀ ਹੀ ਇਸ ਦੇ ਵਿੱਚ ਕਲੈਕਸ਼ਨ ਆਏਗੀ ਅੱਜ ਦੀ, ਠੀਕ ਹੈ। ਇਹ ਵਾਲੇ ਜਾਰਜਟ ਸਟੱਫ ਹੁੰਦਾ ਆ, ਪਰ ਪ੍ਰੀਮੀਅਮ ਜਾਰਜਟ ਹੁੰਦਾ ਆ। ਰੇਟ ਆਏਗਾ ਸਿਰਫ ਪੰਜ ਸੌ ਪੰਜਾਹ, ਠੀਕ ਹੈ। ਸਾਢੇ ਪੰਜ ਸੌ ਦਾ ਤੁਹਾਨੂੰ ਸੂਟ ਮਿਲ ਜਾਏਗਾ, ਠੀਕ ਹੈ। ਤੇ ਦੇਖੋ, ਅਗਲੀ ਪ੍ਰਿੰਟਿੰਗ ਤੁਸੀਂ ਚੈੱਕ ਕਰੋ, ਬਹੁਤ ਸੋਹਣੀ, ਠੀਕ ਹੈ। ਇੱਕਦਮ ਟਾਈ ਐਂਡ ਡਾਈ ਟਾਈਪ ਜਿਹੜੀ ਉਹ ਪ੍ਰਿੰਟਿੰਗ ਹੋਈ ਆ। ਕਲਰ ਬਹੁਤ ਸੋਹਣਾ ਆ, ਲੁੱਕ ਬਹੁਤ ਸੋਹਣੀ ਆਉਂਦੀ ਆ, ਠੀਕ ਹੈ ਜੀ। ਤੇ ਕਲਰ ਤੁਸੀਂ ਦੇਖਦੇ ਜਾਓ, ਇਹਨਾਂ ਦੀ ਡਿਜੀਟਲ ਲੁੱਕ ਆਏਗੀ, ਡਿਜੀਟਲ ਪ੍ਰਿੰਟਿੰਗ ਹੋਏਗੀ। ਇਹਨਾਂ ਦੇ ਵਿੱਚ ਜਿਹੜੇ ਵੀ ਕਲਰ ਲੱਗੇ ਨੇ, ਇੱਕਦਮ ਤੁਹਾਨੂੰ ਜਿਹੜੇ ਉਹ ਡਿਜੀਟਲ ਦਿਖਣਗੇ, ਹਰ ਇੱਕ ਦੀ ਕਲੀਅਰੈਂਸ ਹੋਏਗੀ, ਠੀਕ ਹੈ। ਕਲਰ ਦੇਖਦੇ ਜਾਓ ਇੱਕ ਵਾਰ ਫੇਰ, ਸੂਟ ਦੇਖਦੇ ਜਾਓ। ਇਹ ਲਾਈਨਿੰਗ ਲੱਗ ਕੇ ਸੂਟ ਬਣਦਾ ਆ, ਠੀਕ ਹੈ। ਤੇ ਅੱਗੇ ਜਿਵੇਂ ਤੁਸੀਂ ਫੰਕਸ਼ਨ ਪਾਰਟੀਆਂ ਨੇ, ਕਿਸੇ ਦੇ ਘਰ ਜਾਣਾ ਆਉਣਾ ਆ, ਸਰਦੀਆਂ ਦੇ ਵਾਸਤੇ ਮਸਤ ਰਹਿੰਦੇ ਨੇ ਇਹ ਵਾਲੇ ਸੂਟ। ਕਲਰ ਤੁਸੀਂ ਬਹੁਤ ਸੋਹਣੇ ਇਹਦੇ ਵਿੱਚ ਚੂਜ਼ ਕਰ ਸਕਦੇ ਆ। ਹਰ ਇੱਕ ਕਲਰ ਜਿਹੜਾ ਆ ਉਹ ਬਹੁਤ ਹੀ ਸੋਹਣਾ ਹੈ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਦਾ ਆਰਡਰ ਪਲੇਸ ਕਰ ਸਕਦੇ ਆ। ਅਸੀਂ ਹਰ ਰੋਜ਼ ਲਾਈਵ ਤੇ ਵੀ ਆਉਂਦੇ ਆ। ਮਾਰਨਿੰਗ ਬਾਰਾਂ ਵਜੇ ਜਿਹੜੀ ਉਹ ਸਾਡੀ ਲਾਈਵ ਸਟਾਰਟ ਹੁੰਦੀ ਹੈ, ਠੀਕ ਹੈ। ਸੋਮਵਾਰ, ਮੰਗਲਵਾਰ ਤੇ ਵੀਰਵਾਰ ਤੇ ਸ਼ੁੱਕਰਵਾਰ ਜਿਹੜੀ ਉਹ ਸਾਡੀ ਲਾਈਵ ਹੁੰਦੀ ਆ, ਠੀਕ ਹੈ। ਤੇ ਤੁਸੀਂ ਲਾਈਵ ਤੇ ਵੀ ਜ਼ਰੂਰ ਆਇਆ ਕਰੋ। ਸ਼ਾਰਟ ਵੀਡੀਓਜ਼ ਦੇ ਵਿੱਚ ਤੁਸੀਂ ਜਿਹੜੇ ਆ ਸਾਡੇ ਮਸ਼ੀਨ ਵਰਕ, ਹੈਂਡ ਵਰਕ ਦੇ ਵੀ ਕਾਫੀ ਡਿਜ਼ਾਈਨ ਦੇਖ ਸਕਦੇ ਆ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।